ਨਗਰ ਪੰਚਾਇਤ ਬਿਲਗਾ ਦੇ ਦਫ਼ਤਰ ਵਿੱਚ ਅੱਜ 151ਵਾਂ ਗਾਂਧੀ ਜੈਯੰਤੀ ਦਿਵਸ ਮਨਾਇਆ ਗਿਆ, ਜਿਸ ਵਿੱਚ ਹਾਜ਼ਰ ਸਭ ਸ਼ਖਸੀਅਤਾਂ ਨੇ ਮਹਾਤਮਾ ਗਾਂਧੀ ਜੀ ਨੂੰ ਨਮਨ ਕੀਤਾ। ਇਸ ਮੌਕੇ ਆਜ਼ਾਦੀ ਘੁਲਾਟੀਏ ਦੇ ਪਰਿਵਾਰਾਂ ਨੂੰ, ਪੱਤਰਕਾਰਾਂ ਨੂੰ ਤੇ ਮੁਲਾਜ਼ਮਾਂ ਨੂੰ ਵਧੀਆ ਕੰਮ ਕਰਨ ਲਈ ਸਨਮਾਨਿਤ ਕੀਤਾ ਗਿਆ ਤੇ ਲੱਡੂ ਵੰਡੇ ਗਏ। ਇਸ ਮੌਕੇ ਸੰਬੋਧਨ ਕਰਦਿਆਂ ਗੁਰਨਾਮ ਸਿੰਘ ਜੱਖੂ MC ਨੇ ਕਿਹਾ ਕਿ 1947 ਦੀ ਵੰਡ ਸਮੇਂ ਇਹ ਮਹਾਤਮਾ ਗਾਂਧੀ ਜਿਹੇ ਨੇਤਾ ਭਾਰਤ ਦੇ ਹਿੱਸੇ ਆਉਣ ਕਰਕੇ ਹੀ ਅੱਜ ਭਾਰਤ 'ਚ ਲੋਕਤੰਤਰ ਮਜ਼ਬੂਤ ਹੈ। ਇਸ ਦੇ ਉਲਟ ਗੁਆਂਢੀ ਦੇਸ਼ ਕਈ ਵਾਰ ਫੌਜੀ ਹਕੂਮਤਾਂ ਜਾਂ ਤਾਨਾਸ਼ਾਹੀ ਦੀ ਮਾਰ ਝੱਲ ਚੁੱਕੇ ਹਨ। ਇਸ ਮੌਕੇ ਅਮਰਜੀਤ ਕੌਰ ਟੂਰਾ, ਪ੍ਰਧਾਨ ਨਗਰ ਪੰਚਾਇਤ ਬਿਲਗਾ, ਵਾਈਸ ਪ੍ਰਧਾਨ ਪਰਮਿੰਦਰ ਸਿੰਘ ਪੰਮਾ, ਸਤਨਾਮ ਸਿੰਘ ਬਾੜਾ, ਸੰਦੀਪ ਕੈਂਥ, ਕੁਲਦੀਪ ਸਿੰਘ, ਗੁਰਮੁਖ ਸਿੰਘ, ਮੋਹਨ ਲਾਲ ਭਗਤ, ਸੰਜੀਵ ਟੋਨੀ, ਬਲਜੀਤ ਸਿੰਘ, ਨਰੇਸ਼ ਮਹੇ, ਦਾਸ ਰਾਮ ਲੀਲ, ਨਵਜੋਤ ਸੰਘੇੜਾ, ਹਰੀਓਮ ਬਿਲਗਾ, ਸੁਰਜੀਤ ਸਿੰਘ ਤੇ ਜਰਨੈਲ ਸਿੰਘ ਤੇ ਨਗਰ ਪੰਚਾਇਤ ਦੇ ਸਟਾਫ ਮੈਂਬਰ ਹਾਜ਼ਰ ਹੋਏ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 2 ਅਕਤੂਬਰ, ਮਹਾਤਮਾ ਗਾਂਧੀ ਜੀ ਦਾ ਜਨਮ ਦਿਨ ਅੱਜ ਨਗਰ ਕੌਂਸਲ ਦਫ਼ਤਰ ਬਿਲਗਾ ਵਿਖੇ ਮਨਾਇਆ ਗਿਆ, ਜਿਹਦੇ ਵਿੱਚ ਸਾਡੇ ਸਾਰੇ ਸਾਥੀਆਂ ਨੇ ਭਾਗ ਲਿਆ। ਅਸੀਂ ਦੇਸ਼ ਵਾਸੀਆਂ ਨੂੰ, ਸਾਰੇ ਪਿੰਡ ਵਾਸੀਆਂ ਨੂੰ ਇਸ ਜਨਮ ਦਿਨ ਦੀ ਬਹੁਤ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਬਾਪੂ ਜੀ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਦੇ ਹਾਂ, ਕਿਉਂਕਿ ਇਹ ਸ਼ਖਸੀਅਤਾਂ ਜੋ ਸਾਡੇ ਹਿੱਸੇ ਆਈਆਂ ਆਜ਼ਾਦੀ ਤੋਂ ਬਾਅਦ ਤੇ ਆਜ਼ਾਦੀ ਤੋਂ ਪਹਿਲਾਂ, ਉਹਦੇ ਕਰਕੇ ਅੱਜ ਭਾਰਤ ਡੈਮੋਕ੍ਰੇਸੀ ਦੇ ਵਿੱਚ ਇੱਕ ਬਹੁਤ ਵੱਡਾ ਥੰਮ੍ਹ ਬਣ ਕੇ ਖੜ੍ਹਾ ਆ। ਡਾਕਟਰ BR Ambedkar, Pandit Nehru ji, Mahatma Gandhi ji, ਇਹ ਸ਼ਖਸੀਅਤਾਂ ਅੱਜ ਭਾਰਤ ਵਿੱਚ ਸੀ, ਸਾਡੇ ਹਿੱਸੇ ਆਈਆਂ। ਅੱਜ ਅਸੀਂ ਡੈਮੋਕ੍ਰੇਸੀ ਦੇ ਵਿੱਚ ਅਸੀਂ ਆਪਣਾ ਸਾਰਾ ਲੋਕਤੰਤਰ ਦੇ ਵਿੱਚ ਆਪਣਾ ਨਿਜ਼ਾਮ ਚਲਾ ਰਹੇ ਹਾਂ। ਜਦੋਂ ਆਪਾਂ ਗੁਆਂਢੀ ਮੁਲਕਾਂ ਵਿੱਚ ਦੇਖਦੇ ਹਾਂ, ਕਿਉਂਕਿ ਇੱਦਾਂ ਦੀਆਂ ਸ਼ਖਸੀਅਤਾਂ ਉਹਨਾਂ ਦੇ ਹਿੱਸੇ ਨਹੀਂ ਆਈਆਂ, ਉਹਨਾਂ ਦੇ ਵਿੱਚ ਬਹੁਤ ਵਾਰੀ ਫੌਜੀ ਰੂਲ ਲੱਗ ਚੁੱਕਾ ਆ, ਬਹੁਤ ਵਾਰੀ ਉੱਥੇ ਫੌਜ ਦੇਸ਼ ਨੂੰ ਚਲਾਉਂਦੀ ਆ, ਪਰ ਸਾਡੇ ਸੰਵਿਧਾਨ ਮੁਤਾਬਕ ਅੱਜ ਤੱਕ ਦੇਸ਼ ਚੱਲਦਾ ਆ। ਅਸੀਂ ਸਾਰੇ ਜਿੰਨੇ ਵੀ ਸਾਡੇ ਰਹਿਬਰ ਹੋਏ, ਉਹਨਾਂ ਨੂੰ ਨਮਸਕਾਰ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।